ਹਾਂਜੀ, welcome back on our YouTube channel Fateh Vlog। ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਡਾਇਨਾਸੌਰ park. ਤੁਸੀਂ ਪਿੱਛੇ ਡਾਇਨਾਸੌਰ ਦੇਖ ਰਹੇ ਹੋਗੇ। ਇਹ ਉਹੋ ਜਿਹੀ ਪ੍ਰਜਾਤੀ ਜਿਹੜੀ ਖਤਮ ਹੋ ਚੁੱਕੀ ਹੈਗੀ, ਬਟ Chhatbir ਦੇ ਵਿੱਚ ਹਨਾ ਤੁਸੀਂ ਅਗਰ ਆਓਗੇ ਤਾਂ ਇੱਥੇ ਇਹ ਚੀਜ਼ ਬਣਾਈ ਗਈ ਹੈ, ਅਲੱਗ ਤੋਂ ਬਣਾਇਆ ਗਿਆ ਡਾਇਨਾਸੌਰ park. ਮਤਲਬ ਉਹਦੇ ਬਾਰੇ ਐਗਜ਼ੈਕਟਲੀ ਸਾਰਾ ਕੁਝ ਦੱਸਿਆ ਗਿਆ, ਕੀ ਕੀ ਡਾਈਟ ਸੀ, ਕੀ ਸਾਰਾ ਕੁਝ ਸੀਗਾ। ਬਹੁਤ ਹੀ ਸੋਹਣਾ ਗਾ। ਸੀਰੀਅਸਲੀ ਇੱਕ ਵਾਰੀ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ। ਮੇਰਾ ਉਹਦੇ 'ਚ ਕੋਈ ਬੈਨੀਫਿਟ ਨਹੀਂ, ਤੁਹਾਡੇ ਬੱਚਿਆਂ ਦਾ ਹੋਊਗਾ। ਸੋ ਪਲੀਜ਼ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ ਤੇ ਮਿਲਦੇ ਆ ਫਿਰ। ਆ ਜਾਓ।
Fateh ਕੋਲ ਆਊਗਾ। ਆ ਦੇ ਆ ਡਾਇਨਾਸੌਰ।
ਡਾਇਨਾਸੌਰ ਆ ਗਿਆ ਬੱਚੀ ਕਿੰਨੇ ਚੱਕੂ ਫਿਰੇ ਹੋ।
ਉਹ ਕੀ
ਕੀ ਆ ਉਹ? ਕੀ ਆ? ਪਾਪਾ ਨੂੰ ਦੱਸ ਦੋ ਕਿ ਡਾਇਨਾਸੌਰ ਕਿ ਅੱਗ ਕੱਢਦਾ। ਹਾਂ, ਸ਼ਗਨ ਆਉਂਦੇ ਹੋਏ ਆਉਣੇ ਪੁੱਤ। ਕੱਢਿਆ ਕਿਹੜਾ ਜੇ ਕੱਢ ਕੇ ਆਉਣਾ ਕੋਈ ਨਹੀਂ।
ਡਾਇਨਾਸੌਰ ਆ ਗਿਆ, ਆ ਜਾ।
ਚਲੋ ਸ਼ਗਨਾਂ ਨੂੰ ਵੀ ਲਓ।
ਚਲੋ ਕਿੰਨੇ ਇੱਧਰ ਦੇਖੋ,
ਉਹ ਦੇਖ ਮੂਹਰੇ ਕੀ ਆਗਾ, ਉਹ ਅੱਗੇ ਕੀ ਆ? ਆਹ ਉਹਦੇ ਅੱਗੇ ਗੇਟ ਤੇ ਕੀ ਆ ਨਾ?
ਇਹਨੂੰ ਕੱਲੇ ਨੂੰ ਛੱਡ।
ਓ ਮਾਈ ਗॉड। ਚੱਲ ਜਾ, ਭੱਜਾ ਭੱਜ ਭੱਜ ਭੱਜ, ਦੇਖ ਛੇਤੀ ਜਾ ਕੇ ਪੂੰਛ ਤੋਂ ਫੜ ਲਈ ਡਾਇਨਾਸੌਰ ਨੂੰ, ਠੀਕ ਆ? ਵਾਓ, ਥੱਲੇ ਗਿੱਜੂ ਉਹ। ਓ ਇਹਦੀ ਬਣਾਇਓ ਅਮੋ। ਚੱਲ ਹੁਣ ਜਾ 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 ਹੁਣ ਜਾ,
ਫੜੂਗਾ ਤੈਨੂੰ, ਦੇਖੀ ਫੜੂਗਾ, ਫੜ ਲੈਣਾ ਉਹਨੇ। ਆ ਜਾ, ਆ ਜਾ, ਆ ਕੁਛ ਨਹੀਂ ਕਹਿੰਦਾ, ਆ ਜਾ ਮੇਰੇ ਨਾਲ ਚੱਲੀਏ, ਆ ਜਾ, ਆ ਜਾ।
ਆ ਜਾ।
ਨਹੀਂ, ਕੁਛ ਨਹੀਂ ਕਹਿੰਦਾ।
ਦੇਖੀ ਡਰਪੋਕ ਆ ਤੂੰ ਤਾਂ ਨੰਨੇ।
ਫੜੂਗਾ, ਦੇਖੀ ਫੜੂਗਾ।
ਚਕਾ ਇਹਨੂੰ ਗੋਦੀ, ਚਕਾ ਗੋਦੀ। ਕਿੰਨੇ
ਗੋਦੀ ਚੱਕ ਲੈ ਸਾਡੇ ਕਾਕੇ ਨੂੰ, Fateh ਨੂੰ ਗੋਦੀ ਚੱਕੋ। ਜਾ, ਉਹ ਕਹਿੰਦਾ ਲੈ ਮੈਨੂੰ ਫੜਾ ਦੇ।
Fateh ਕਿੰਨੇ ਫੜਾਓ ਇਹਨੂੰ,
ਨਹੀਂ ਜਾਣਾ ਉਹਦੇ ਕੋਲ, ਗੰਦਾ ਨਾ ਉਹ ਤੇ ਸੋਹਣਾ ਸੋਹਣਾ ਨਾ ਕਹਿੰਦਾ ਗੰਦਾ ਨਹੀਂ ਸੋਹਣਾ। ਚੱਲ ਠੀਕ ਆ।
ਗੰਦਾ ਹੈ, ਗੰਦਾ ਡਾਇਨਾਸੌਰ, ਡਾਇਨਾਸੌਰ ਕਰਦਾ ਇਹ। ਕੀ ਕਹਿੰਦਾ?
ਨਹੀਂ ਨਹੀਂ, ਉਹ ਤੇ ਤੂੰ ਡਰਦਾ ਹੈਂ? ਤੈਨੂੰ ਡਰ ਲੱਗਦਾ ਉਹ ਤੋਂ?
ਗੰਦਾ।
ਕਹਿੰਦਾ ਗੰਦਾ ਗਾ ਨੂੰ ਸੋਹਣਾ ਉਹ। ਤੇ ਉਹਦੇ ਕਿੰਨੀ ਦੇਖੀ ਜਾਂਦਾ ਮੂੰਹ ਦੇਖਿਓ, ਘੁਮਾ ਦੋ ਨਾ ਸਾਰੇ ਪਾਸੇ। ਕਹਿੰਦਾ ਡਰ ਜੂਗਾ।
ਚੱਲ ਤੁਸੀਂ ਖੜਾ, ਮੈਂ ਤੁਹਾਡੇ
ਇਹਦੀ ਸਨੈਪ ਲੈ।
Fateh ਡਾਇਨਾਸੌਰ ਆ ਗਿਆ।
ਨੰਨੇ ਦੇ ਕੋਲੇ ਲੱਗਾ
ਚੱਦਾ ਵੀ ਡਾਇਨਾਸੌਰ ਕਰਦਾ।
ਨਹੀਂ ਆਉਂਦਾ। ਮੰਮਾ ਕੁੱਟ ਦੂਗੀ ਉਹਨੂੰ ਤੇ ਮੰਮਾ ਮਾਰ ਵੀ ਦਊ। ਸ਼ਕਲ ਨੂੰ ਕਹਿ ਦੇ ਤੇ ਮੰਮਾ ਮਾਰ ਦੂ। ਗਲ ਘੁੱਟ ਕੇ ਕਹਿੰਦਾ ਤੈਨੂੰ ਕੁਛ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। Fateh, ਡਾਇਨਾਸੌਰ ਤੇਰੇ ਕੋਲ ਆ ਗਿਆ। ਡਾਇਨਾਸੌਰ ਦੇਖੀ, ਤੇਰੇ ਕੋਲ ਆਊ।
ਨਹੀਂ ਆਉਂਦਾ ਨਾ ਕਿ ਮੈਂ ਡਰਦਾ, ਮੈਨੂੰ ਨਹੀਂ ਆਏਗਾ। ਮੈਨੂੰ ਕਿ ਮੈਨੂੰ ਕਹੀ ਜਾਂਦੀ ਆ ਨਾ ਮੈਨੂੰ ਮੈਂ ਡਰਦਾ। ਹੂੰ ਕਿ ਮੈਂ ਬਰੇਵ ਹਾਂ, ਬਰੇਵ ਆ। ਦੇਖੋ ਮੂੰਹ ਬਰੇਵ ਆ ਨੰਨਾ, ਕਹਿੰਦੇ ਕਿ ਬਰੇਵ ਆ। ਹਾਏ ਹਾਂ, ਕਿਵੇਂ ਕਰਦਾ, ਕਿਵੇਂ ਕਰਦਾ, ਕਿਵੇਂ ਕਰਦਾ? ਹਾਏ, ਉਹਦੇ ਕੋਲ ਜਾਣਾ। ਕਿਵੇਂ ਕਰਦਾ ਗਰਦਨ, ਕਿਵੇਂ ਕਰਦਾ? ਐਂ ਕਰਦਾ। ਉਹਦੇ ਕੋਲ ਜਾਣਾ, ਗੋਦੀ ਚੜ ਜਾ ਉਹਦੀ। ਕਿੰਨਾ ਸੋਹਣਾ। ਚੰਗਾ ਨਹੀਂ ਨਹੀਂ ਆਓ ਹਾਂ ਤੇ
ਉੱਥੇ ਤਾਂ ਕੀ ਕਰਦਾ ਸੀਗਾ?
ਆ ਪੁਲ ਟੱਪ ਕੇ ਆਉਣਗੇ ਉਹ ਸਾਰੇ ਜਿਹੜੇ ਤੁਸੀਂ ਕਹਿ ਰਹੇ ਹੋ। ਹਾਂ, ਉੱਪਰ ਜਾਂਦੇ ਪੁੱਤ। ਤੇ ਇੱਥੇ ਬਣਾ, ਉਹਦੀ ਵੀ ਬਣਾ ਲਈ ਨਾਲ। ਕਹਿੰਦੇ ਤੂੰ ਡਰਦਾ ਨਹੀਂ ਡਰਦਾ? ਉੱਧਰ ਕਿੱਥੇ ਡਾਇਨਾਸੌਰ? ਉੱਧਰ ਮਾਰ। ਕਿਵੇਂ ਕਰਦਾ ਇਹਨਾਂ ਨੂੰ, ਕਿਵੇਂ ਕਰਦਾ ਪੁੱਤ, ਦੱਸੋ। ਉਹ ਬੇਬੀ, ਉਹਦੇ ਛੋਟੇ ਛੋਟੇ ਬੇਬੀ, ਹਾਈ ਬੇਬੀ, ਛੋਟੇ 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 ਬੇਬੀ।
Fateh, ਕੀ ਨੇ? ਇੱਧਰ ਦੇਖੋ।
ਪਾਪਾ ਨੂੰ ਦੱਸ ਦੋ ਕਿ ਬੇਬੀ ਨੇ ਛੋਟੇ ਛੋਟੇ ਪਾਪਾ, ਕਿ ਐਵੇਂ ਐਵੇਂ ਕਰਦਾ, ਐਵੇਂ ਐਵੇਂ ਕਿਵੇਂ ਕਰਦਾ, ਕਰਕੇ ਦੱਸੋ ਪਾਪਾ ਨੂੰ।
ਕਿਵੇਂ ਕਰਦਾ ਹੈ?
ਐਵੇਂ ਕਰਦਾ ਕਿ ਹਾਂ ਕਿ ਬੇਬੀ ਨੇ ਛੋਟੇ ਛੋਟੇ। ਚਲੋ ਆ ਖਿੱਚ ਕਰਾਵਾਂਗੇ ਫੋਟੋ। ਅਮੋ ਪਿਛਲੀ ਵਾਰ ਕੱਪੜਾ ਜਿਹਾ ਖਿੱਚਦੇ ਸੀ ਹਨਾ, ਬੰਦ ਨੇ ਹੁਣ, ਚੱਲ ਨੀ ਰਿਹਾ, ਖਰਾਬ ਹੋ ਗਏ ਉਹ।
ਹੂੰ।
ਆ ਜਾਓ ਨੇ। ਹਾਂ
ਵੱਡੂਗਾ।
ਨਹੀਂ, ਇੱਥੇ ਤਾਂ ਕੁਛ ਆ ਰਿਹਾ। ਇੱਕ ਇਸ ਤੋਂ ਵੱਡਾ ਵਾਲਾ ਹੋਊਗਾ ਹਨਾ।
Fateh ਕੀ ਆ ਉਹ?
ਬਸ ਹੋ ਗਿਆ। ਨਹੀਂ ਕਹਿੰਦਾ ਕੁਛ ਨਹੀਂ ਕਹਿੰਦਾ ਕਹਿੰਦਾ ਠੀਕ ਆ।
ਉਹਨੂੰ ਡਰਾ ਦੇ, ਤੂੰ ਡਰਾ ਦੇ Fateh, ਡਰਾ ਦੇ ਉਹਨੂੰ, ਭਜਾ ਦੇ।
ਤੇ ਡੰਡਾ ਮਾਰੂ ਕਰਕੇ ਬੈਠ ਤੇ ਡੰਡਾ ਮਾਰੂ ਮੈਂ ਤੇ ਪੈਣੀ ਆ ਬਹੁਤ।
ਪਾਵਾਂ ਚਾਚੀ ਸਨੈਪਚੈਟ?
ਪਾ ਦੇ।
ਹੂੰ ਗੰਦਾ ਤੂੰ ਸੋਹਣਾ ਨਹੀਂ ਹੈਗਾ। ਸਾਹ ਸੁੱਕੇ ਪਏ ਨੇ ਮੂੰਹ। ਚਲੋ ਜੀ। ਅਮੂ ਜਿਹੜਾ ਇੱਥੇ ਸੀ ਪਿਛਲੀ ਵਾਰੀ ਉਹ ਨਹੀਂ ਹੈਗਾ ਹਨਾ? ਯਾਦ ਹੈ? ਹਾਈ ਉਹਨੇ ਯਾਰ ਕਿੱਦਾਂ ਵੱਡਾ ਉਹ ਤਾਂ ਗੋਦੀ ਚਾਚਾ ਦੀ। ਅੰਮੀ ਜਦੋਂ ਕਹਿੰਦਾ ਨਾ ਗੋਦੀ ਚਾਚਾ ਉਹਦੀ ਚਾਚਾ ਯਾਰੋ ਨਹੀਂ ਨਹੀਂ ਗੋਦੀ ਚਾਚਾ ਉਹਦੀ।
ਨੰਨੇ ਕੀ ਕਰੂਗਾ, ਕੀ ਕਰੂਗਾ?
ਉਹਦੀ ਪਿੱਠ ਤੇ ਚੜ ਜਾਣਾ ਇਹਨੇ। ਚਾਚਾ ਕੁਛ ਹੀ ਕਹਿੰਦਾ। ਤੂੰ ਡਰਦਾ ਨਹੀਂ ਹੈਗਾ। ਉਹ ਨਹੀਂ ਵੱਢਦਾ ਪੁੱਤ, ਵੱਢੂਗਾ ਦੰਦੀ ਨਹੀਂ ਵੱਢਦਾ, ਨਹੀਂ ਵੱਢਦਾ। You, you, you,
ਤੇ ਫੇਰ ਆਊਗਾ, ਦੇਖਿਓ ਉਹਦੇ ਅੰਦਰ Dinosaur ਭੂਤ ਵਾਲਾ ਉਹਦੇ ਅੰਦਰ।
yeah, yeah. ਨਾ ਨਾ ਦੰਦ ਦੇਖੀ
ਪਤਾ ਨਹੀਂ ਬਦਲਾ ਹੋਣਾ ਹੀ ਆ ਮੈਂ।
ਕਿ ਬੁਸ਼ ਕਰ ਲਾ, ਬੁਸ਼ ਦਾ ਦੰਦ ਨੀ ਗੰਦਾ।
ਫੜਾ ਦੋ ਨੰਨੇ ਨੂੰ, ਜਾਣਾ ਨੰਨੇ।
ਕੀ ਕਹਿੰਦਾ? ਮੈਂ ਆਈ ਫੋਟੋ ਪਾ
ਨੰਨੇ ਤਾਂ ਜਾਣਾ ਡਾਇਨਾਸੌਰ ਕੋਲ, ਗੋਦੀ ਚਾਚਾ ਉਹਦੀ
ਇਦਾਂ ਦੇ ਫਿਰ।
ਹਨਾ। ਡਾਇਨਾਸੌਰ ਨੂੰ ਤੰਗ ਕਰਦੇ ਆ ਨਹੀਂ ਕਰਦੇ ਬਰਸ਼
ਯੂ
ਹਾਂ, ਇਹ ਬਰਸ਼ ਨਹੀਂ ਕਰਦਾ, ਗੰਦੇ ਨੇ ਟੀਥ ਨਾ। ਓ ਮਾਈ ਗॉड, ਗੰਦੇ ਦੰਦ। ਨਹੀਂ ਕਹਿਣਾ ਕੁਛ। ਚਲੋ ਕੁਛ ਹੀ ਕਹਿਣਾ ਨੰਨੇ ਨੂੰ। ਐਂ ਘੁਮਾ ਦੋ ਮੂੰਹ ਸਾਰੇ ਨੂੰ, ਆਲਦਾ ਸਭ ਨੂੰ ਘੁਮਾ ਦੇ।
ਆਪਾਂ ਐਗਜ਼ਿਟ ਵੀ ਹੋ ਗਏ ਮੂੰਹ।
ਹੂੰ।
ਟੱਪ ਕੇ ਮੂਹਰੇ ਨੂੰ ਆਉਣਾ ਸੀਗਾ।